ਤੇ ਇਹ ਬੋਟ ਦਾ ਕੀ ਚਾਰਜ ਹੈ ਵੀਰਾ?
ਬੋਟ ਦਾ ਸਰ ਦੋ ਸੌ ਪੰਜਾਹ ਪਰ ਪਰਸਨ ਹੈਗਾ ਇਹਦਾ।
ਦੋ ਸੌ ਪੰਜਾਹ ਪਰ ਵਿੱਚ ਚੱਲ ਜਾਵਾਂ?
ਹਾਂਜੀ ਹਾਂਜੀ, ਕੁਛ ਨਹੀਂ ਹੁੰਦਾ, ਤੁਸੀਂ ਜਾਓ ਆਰਾਮ ਨਾਲ।
ਓਕੇ, ਠੀਕ ਆ। ਇਹ ਹੈ ਤੁਹਾਡੀ ਪਲਾਸਟਿਕ ਜਿਹੀ ਆ ਸਾਰੀ ਨਾ?
ਨਹੀਂ, ਬਹੁਤ ਸੋਲਿਡ ਹੁੰਦੀ ਹੈ ਇਹ। ਪਲਾਸਟਿਕ ਦੀ ਵੀ ਕਾਫੀ ਟਾਈਪਸ ਹੁੰਦੀਆਂ ਹੈ।
ਅੱਛਾ
ਇਹ ਜਿੱਦਾਂ ਹੈਗੀ ਹੈ, ਉਦਾਂ ਇਹ ਪੂਨੇ ਤੋਂ ਮੰਗਾਈ ਗਈ ਹੈ।
ਅੱਛਾ, ਆਓ ਅੰਦਰ, ਅੰਦਰ ਦੇਖਦੇ ਹਾਂ। ਅੰਦਰ ਬਹੁਤ ਜੁਗਾੜ ਫਿੱਟ ਕੀਤਾ ਇਹਦੇ।
ਹਾਂਜੀ ਹਾਂਜੀ, ਇਹ ਪੂਰੀ ਲਗਜ਼ਰੀ ਗੱਡੀ ਹੈ ਇਹ।
ਵਾਹ ਜੀ ਵਾਹ। ਇਹ ਯਾਰ ਬੋਟ ਹੈ ਜੀ ਕਾਰ ਆ ਇਹ? ਉਹ ਬਾਈ ਜੀ, ਉਹ ਵੀਰੇ, ਆ ਬੋਟ ਹੈ ਕਿ ਕਾਰ ਆ? ਅੱਛਾ, ਆ ਮਾੜਾ ਇਹਦੇ ਬਾਰੇ ਐਕਸਪਲੇਨ ਕਰ ਕੀ ਕੀ ਆ।
ਇਹ
ਅੱਛਾ, ਇਹਦੇ ਤੇ ਤਾਂ ਆਪਾਂ ਪਹਿਲਾਂ ਟਿਕਟਾਂ ਕੱਟਣੀਆਂ ਨਾ ਪਰ ਤੇ ਇਹਦੇ 'ਚ ਤਾਂ ਆਪਾਂ ਕੱਟਦੇ ਆ ਟਿਕਟਾਂ ਨਾ, ਟਿਕਟਾਂ ਕੱਟਦੇ ਆ, ਆਨਲਾਈਨ ਕੱਟ ਹੋ ਜਾਣੀਆਂ ਨਾ।
ਇਹ ਚ ਪਰਚੀ ਦਿੰਦੇ ਆ ਨਾ ਜਦੋਂ ਪਰ। ਹਾਂਜੀ ਹਾਂਜੀ।
ਤੇ ਫੋਰੈਸਟ ਡਿਪਾਰਟਮੈਂਟ ਹੀ ਆ ਸਾਰਾ ਇਹ?
ਨਹੀਂ, ਇਦਾਂ ਹੁੰਦਾ ਕਿ ਜਿਹੜਾ ਇਹ ਹੈਗਾ, ਇਹ ਪ੍ਰਾਈਵੇਟ ਲੀਜ਼ ਤੇ ਦਿੰਦੇ ਹੁੰਦੇ ਆ।
ਪਰ ਵੈਸੇ ਇਹ ਗਵਰਨਮੈਂਟ ਦੀ ਹੈ ਨਾ?
ਨਹੀਂ, ਇਹ ਸਾਡਾ ਜਦੋਂ ਪ੍ਰਾਈਵੇਟ ਵਾਲੇ ਬੰਦੇ ਆ, ਉਹਨਾਂ ਦੀ ਹੈ ਇਹ।
ਇਹ ਇਹ ਉਹਨਾਂ ਦੀ ਹੈ ਨਾ?
ਹਾਂ, ਉਹਨਾਂ ਨੇ ਮੰਗਾਈ ਹੈ ਜਿੱਦਾਂ ਨਾ, ਇਹ ਪੂਨੇ ਤੋਂ ਲਿਆਂਦੀ ਹੈ, ਪੰਦਰਾਂ ਲੱਖ ਦੀ ਬੋਟ ਹੈ ਤੇ ਅੱਸੀ ਹਜ਼ਾਰ ਰੁਪਏ ਦਾ।
ਪੰਦਰਾਂ ਲੱਖ ਦੀ?
ਹਾਂਜੀ ਹਾਂਜੀ।
ਪੰਦਰਾਂ ਲੱਖ ਦੀ ਹੈ?
ਹਾਂਜੀ ਹਾਂਜੀ, ਪੰਦਰਾਂ ਲੱਖ।
ਅੱਛਾ, ਆ ਕੀ? ਅੱਗੇ ਆ ਜਾ, ਅੱਗੇ ਆ ਜਾ, ਅੱਗੇ ਆ। ਕੀ ਚੀਜ਼ ਆ?
ਇਹ ਲੀਵਰ ਹੈ ਇਹਦਾ।
ਨਹੀਂ, ਮੀਨਸ ਕੀ ਕਰਦਾ ਹੈ?
ਇਹਦਾ ਮਤਲਬ ਗੇਅਰ ਹੁੰਦੇ ਨੇ ਇਹਦੇ ਵਿੱਚ, ਇਸ ਰੇਸ ਔਰ ਗੇਅਰ ਇਸ ਵਿੱਚ ਹੀ ਹੁੰਦੇ।
ਇਹਦੇ ਵਿੱਚੇ ਹੋਣੇ ਆ ਨਾ? ਇਹ ਆ ਆ
ਹਾਂ, ਇਹਦੇ ਵਿੱਚ ਇਹ ਇੰਜਨ ਚੱਕ ਇਹ
ਆ ਇੰਜਨ ਚ ਹੋ ਰਿਹਾ ਹੁਣ।
ਆ ਆ ਕੀ ਕਰਦੀ ਹੈ?
ਇੰਜਨ ਚੱਕਣੇ ਵਾਸਤੇ ਹੁੰਦਾ ਪਿੱਛੇ।
ਅੱਛਾ, ਇੰਜਣ ਚੱਕਦਾ ਇਹਨੂੰ ਨਾ।
ਹਾਂਜੀ।
ਓਕੇ, ਤੇ ਇਹ ਇਹਦਾ ਸਟੀਅਰਿੰਗ ਹੀ ਆ ਨਾ?
ਇਹਦਾ ਸਟੀਅਰਿੰਗ ਹੋ ਗਿਆ।
ਇਹਦਾ ਕੋਈ ਦਿੱਤਾ ਹੈ ਵੀ ਇੰਨਾ ਕੇ ਮੁੜਨਾ, ਇਹ ਤੋਂ ਜ਼ਿਆਦਾ ਨਹੀਂ ਮੁੜਨਾ?
ਹਾਂ, ਮਤਲਬ ਆਖਰੀ ਪੁਆਇੰਟ ਤੱਕ ਇਹ ਹੈਗਾ ਇਹ ਤਾਂ।
ਅੱਛਾ, ਇਹ
ਇੱਥੋਂ ਜਾ ਕੇ ਨੇ ਬਸ ਇੰਨਾ ਕੁ।
ਇੰਨਾ ਹੀ ਹੈ ਨਾ?
ਹਾਂ ਹਾਂ, ਬਾਕੀ ਆਪਣੇ ਤੇ ਡਿਪੈਂਡ ਕਰਦਾ ਚਲਾਉਣ ਵਾਸਤੇ, ਜ਼ਿਆਦਾ ਵੀ ਨਹੀਂ ਟਿਲਟ ਕਰਨਾ, ਵਰਨਾ ਇੰਜਨ ਉਹ ਹੁੰਦਾ ਥੋੜਾ ਵਾਈਬ੍ਰੇਟ ਕਰਨ ਲੱਗ ਪੈਂਦਾ।
ਇੱਥੇ ਤਾਂ ਕਿਤੇ ਪਲਟਣਾ ਨਹੀਂਗਾ। ਓਕੇ, ਗੁੱਡ। ਤੇ ਸਪੀਡੋਮੀਟਰ ਦਿੱਤਾ, ਇਹ ਆਰਪੀਐਮ ਹੈ ਨਾ?
ਇਹ ਆਰਪੀਐਮ ਹੈਗਾ।
ਸਪੀਡੋ ਸਪੀਡੋਮੀਟਰ ਵੀ ਆ?
ਨਹੀਂ, ਆਰਪੀਐਮ ਹੀ ਹੈਗਾ, ਇਹ ਸਪੀਡ ਇਸ 'ਚ ਹੀ ਹੁੰਦਾ।
ਓਕੇ, ਇਹ ਕਿੰਨੇ ਕਿੰਨੇ ਹਾਰਸ ਪਾਵਰ ਆ?
ਇਹ ਆਰਪੀਐਮ ਦੇ ਹਿਸਾਬ ਨਾਲ ਚੱਲਦੀ ਹੈ।
ਇਹ ਚਾਲੀ ਹਾਰਸ ਪਾਵਰ ਦੀ ਹੈ।
ਚਾਲੀ ਹਾਰਸ ਪਾਵਰ ਦੀ।
ਹਾਂਜੀ ਹਾਂਜੀ।
ਯਾਰ, ਮੈਨੂੰ ਆਹ ਚੀਜ਼ ਬਹੁਤ ਵਧੀਆ ਲੱਗੀ। ਹੁਣ ਤਾਂ ਬੰਦ ਕਰਤੀ ਆ, ਚੱਲ ਫੇਰ ਦੇਖਾਂਗੇ ਚਲਾ ਕੇ। ਇੱਧਰ ਵੀ ਦੇਖਦੇ ਆ ਕੀ ਜੁਗਾੜ ਆ। ਯਾਰ, ਹਿਲਦੀ ਆ, ਆਪਾਂ ਨੂੰ ਲੱਗਦਾ ਡਰ ਤੈਨੂੰ ਸਹੀ ਗੱਲ।
ਨਹੀਂ ਨਹੀਂ।
ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ ਹੈ।
ਓਕੇ ਓਕੇ, ਗੌਰਵ ਸਾਹਿਬ, ਲਿਆਓ ਲਾਗੇ ਨੂੰ ਮਾੜਾ ਜਿਹਾ ਕੈਮਰਾ।
ਹਾਂਜੀ ਹਾਂਜੀ, ਕੋਈ ਨਹੀਂ।
ਇਹ ਇਹਦਾ ਪੈਟਰੋਲ ਟੈਂਕ ਆ?
ਹਾਂਜੀ, ਇਹ ਪੈਟਰੋਲ ਟੈਂਕ ਹੋ ਗਿਆ ਇਹਦਾ।
ਜੀ ਜੀ। ਤੇ ਕੀ ਮਾਈਲੇਜ ਕੀ ਦਿੰਦੀ ਹੈ ਇਹ?
ਇਹਦਾ ਮਾਈਲੇਜ ਇੱਕ ਰਾਉਂਡ ਦਾ ਪੰਜ ਲੀਟਰ ਖਾ ਜਾਂਦੀ ਹੈ।
ਜਾਣੀ ਇੱਕ ਰਾਉਂਡ ਕਿੰਨਾ ਕਿਲੋਮੀਟਰ ਲਾ ਲਈਏ ਜਾਂ ਕਿੰਨਾ?
ਚਾਰ ਤੋਂ ਪੰਜ। ਨਹੀਂ ਨਹੀਂ, ਦਸ ਮਿੰਟ ਦਾ ਰਾਉਂਡ ਹੁੰਦਾ ਹੈ।
ਦਸ ਮਿੰਟ ਦੇ ਰਾਉਂਡ ਦੇ ਵਿੱਚ ਪੰਜ ਲੀਟਰ।
ਹਾਂਜੀ।
ਵੈਰੀ ਗੁੱਡ। ਤੇ ਇਹ ਇਹਦਾ ਇੰਜਨ ਹੋ ਗਿਆ ਨਾ?
ਇਹਦਾ ਇੰਜਨ ਹੋ ਗਿਆ, ਇਸ ਤੋਂ ਬਾਅਦ ਇਹ ਬੈਟਰੀ ਹੈ ਇਹਦੀ।
ਅੱਛਾ ਅੱਛਾ, ਬੈਟਰੀ ਵੀ ਆ।
ਬੈਟਰੀ ਹੋ ਗਈ ਇਹਦੀ। ਹਾਂਜੀ, ਹਾਂ, ਇਹ ਬੈਟਰੀ ਹੈ।
ਹੂੰ ਹੂੰ ਹੂੰ। ਤੇ ਕਿੰਨੇ ਚ ਪੈਸੇਂਜਰ ਬੈਠ ਜਾਂਦੇ ਆ?
ਇਸ 'ਚ ਬਾਰਾਂ ਆ ਜਾਂਦੇ ਇੱਕ ਵਾਰੀ 'ਚ।
ਤੁਹਾਡਾ ਭਰਾ ਹੋਵੇ ਤਾਂ ਗਿੱਲਾ ਥੱਲਿਓ।
ਉਹ ਬੋਟਿੰਗ ਕਰਦੇ ਨਾ ਜਦੋਂ, ਫਿਰ ਪਾਣੀ ਡਿੱਗਦਾ ਉੱਪਰ।
ਬੋਟਿੰਗ ਕਰਦੇ ਆ। ਬਾਰਾਂ ਬਹਿ ਜਾਂਦੇ। ਇਹਦਾ ਪਰ ਪਰਸਨ ਕੀ ਰੇਟ ਇਹਦਾ?
ਢਾਈ ਸੌ ਰੁਪਏ ਹੈ।
ਢਾਈ ਸੌ ਰੁਪਈਆ ਨਾ?
ਹਾਂਜੀ ਹਾਂਜੀ।
ਤੇ ਦਸ ਮਿੰਟ ਘੁਮਾਉਂਦੇ ਆ ਨਾ?
ਹਾਂਜੀ, ਦਸ ਮਿੰਟ ਦਾ ਰਾਉਂਡ ਹੈ।
ਟੇਸਟ ਤਾਂ ਬਹੁਤ ਜ਼ਬਰਦਸਤ ਹੈ, ਮੈਂ ਦੇਖਿਆ ਜਦੋਂ ਘੁੰਮਦੀ ਸੀ ਨਾ, ਸ਼ੂ ਸ਼ੂ ਕਰਦੀ ਬਹੁਤ ਜ਼ਿਆਦਾ।
ਬਿਲਕੁਲ, ਮਜ਼ਾ ਆ ਜਾਂਦਾ ਬੰਦੇ ਨੂੰ।
ਹਾਂ, ਦੇਖਦੇ ਆ ਨੈਕਸਟ ਟਾਈਮ ਜਦੋਂ ਆਉਂਗਾ ਨਾ। ਚਲੋ ਹੁਣ ਤਾਂ ਤੁਸੀਂ ਕਲੋਜ਼ ਕਰਤਾ ਇਹਨੂੰ, ਤੇ ਫਿਰ ਆਵਾਂਗੇ।
ਹਾਂਜੀ ਹਾਂਜੀ।
ਤੇ ਸਵੇਰੇ ਕਿੰਨੇ ਵਜੇ ਸਟਾਰਟ ਕਰ ਦਿੰਦੇ ਆ?
ਸਵੇਰੇ ਹੋ ਜਾਂਦੀ ਦਸ ਵਜੇ ਸਟਾਰਟ,
ਦਸ ਵਜੇ ਸਟਾਰਟ। ਤੇ ਮੇਨ ਤਾਂ ਨੇਜ ਸੌਰੀ Nature Retreat ਜਿਹੜਾ ਹੈਗਾ ਨਾ Chohal, ਉਹਦੇ ਬਿਲਕੁਲ ਅਹ, ਉੱਥੋਂ ਪੈਦਲ ਟਰੈਕ ਹੈਗਾ ਪੰਜ ਸੌ ਮੀਟਰ ਦਾ, ਥੱਲੇ ਉਤਰ ਕੇ ਫਿਰ ਇਹ ਡੈਮ ਦਾ ਆ ਇੱਕ ਲੇਕ ਆ,
ਸ਼ਾਮ ਨੂੰ ਛੇ ਵਜੇ ਤੱਕ।
Chohal ਡੈਮ ਹੈ ਜੀ।
ਚੌਹਾਲ ਡੈਮ ਹੀ ਆ, ਚੌਹਾਲ ਲੇਕ ਵੀ ਕਹਿ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਆ ਕੇ ਜਿਹੜਾ ਸਵਾਦ ਆਉਂਦਾ ਨਾ, ਮੈਂ ਕੈਮਰਾਮੈਨ ਨੂੰ ਕਹੂੰਗਾ ਭਾਜੀ ਦਿਖਾਇਓ ਇੱਧਰ ਨੂੰ ਜਰਾ, ਤੇ ਆਨੰਦ ਪੂਰਾ ਆਇਆ। ਜਿੱਦਾਂ ਆਵਾਜ਼ ਦੀ, ਪਾਣੀ ਦੀ ਆਵਾਜ਼ ਜਿਹੜੀ ਆਉਂਦੀ ਹੈ ਨਾ, ਸ਼ਾਂ ਸ਼ਾਂ।
ਇਹਦੇ ਤਾਂ ਬੈਕ ਸਾਈਡ ਹੈ, ਉਹ ਪੂਰਾ ਪਾਣੀ ਹੋਏਗਾ ਅੱਗੇ।
ਤੇ ਗੌਰਵ ਸਰ ਨਾਲ ਗੱਲ ਚੱਲ ਰਹੀ ਆ, ਅਗਰ ਪਰਮਿਸ਼ਨ ਮਿਲ ਗਈ ਤੇ ਜਲਦੀ ਆਪਾਂ ਸਰ ਕੈਂਪਿੰਗ ਵੀ ਕਰਨੀ ਆ ਆਪਾਂ ਇੱਥੇ।
ਹਾਂਜੀ ਹਾਂਜੀ।
ਮਿਲ ਜਾਊ ਪਰਮਿਸ਼ਨ?
ਮੈਂ ਤਾਂ ਸਰ ਅਪਰੂਵਲ ਲੈ ਕੇ ਹੀ ਹੈ ਪੁੱਛ ਕੇ ਨਾ।
ਅਪਰੂਵਲ ਲੈ ਦੋ ਤੇ ਫਿਰ ਅਹ, ਰਾਤ ਨੂੰ ਜਾਨਵਰ ਇੱਥੇ ਤਾਂ ਨਹੀਂ ਆਉਂਦੇ?
ਨਹੀਂ ਨਹੀਂ, ਇੱਥੇ ਨਹੀਂ ਹੁੰਦੇ।
ਪੱਕੀ ਗੱਲ ਆ?
ਹਾਂਜੀ, ਉਹ ਮੈਂ ਸਾਰੀ ਅਪਰੂਵਲ ਲੈ ਕੇ ਉਸ ਤੋਂ ਬਾਅਦ ਹੀ ਤੁਹਾਨੂੰ ਕਨਫਰਮ ਕਰ ਪਾਉਂਗਾ ਜੋ ਵੀ ਹੋਏਗਾ ਨਾ।
ਦੇਖ ਲਓ। ਹਾਂ, ਤੇ ਉਹ ਉਹਦੇ ਨਾਲ ਫਿਰ ਸਾਨੂੰ ਜ- ਗ- ਮਤਲਬ ਕਿ ਦੋ ਤਿੰਨ ਗਾਰਡ ਵੀ ਮਿਲਣਗੇ ਨਾ, ਅਸਲ ਕੈਂਪ ਹੋਏਗਾ।
ਹਾਂ, ਬਸ ਉਹਨਾਂ ਨੇ ਗਾਈਡ ਕਰ ਦੇਣਾ, ਉਹ ਵੀ ਮੈਂ ਪੁੱਛ ਕੇ ਤੁਹਾਨੂੰ ਦੱਸ ਦੂੰਗਾ, ਸ਼ਾਇਦ ਕੈਂਪਿੰਗ ਉੱਪਰ ਹੀ ਨਾ ਕਰਾਉਣਗੇ ਤੇ।
ਓਕੇ ਗੁੱਡ, ਯਾਨੀ ਇੱਥੇ ਪਰਮਿਸ਼ਨ ਹੈ ਨਹੀਂਗੀ ਨਾ?
ਹਾਂਜੀ। ਨਹੀਂ ਨਹੀਂ, ਕਰਦੇ ਨਹੀਂ ਨਾ ਅਲਾਉਡ ਸਰ।
ਓਕੇ, ਚਲੋ ਮਿਲਦੇ ਆ ਨੈਕਸਟ ਵਲੌਗ ਵਿੱਚ। ਬਹੁਤ ਸਵਾਦ ਆਇਆ, ਬਹੁਤ ਮਜ਼ਾ ਆਇਆ। ਤੇ ਮੈਂ ਤੁਹਾਨੂੰ ਦੱਸਦਾ ਵੀ ਕੈਮਰੇ ਦੇ ਪਿੱਛੇ ਸਾਡੇ ਮੈਨੇਜਰ ਸਾਹਿਬ ਕਿਹੜੇ ਆ, ਇਸ ਦਾ ਸਾਡੇ ਗੌਰਵ ਸਰ, ਬਹੁਤ ਹੀ ਅੱਛਾ ਸੁਭਾਅ ਇਹਨਾਂ ਦਾ, ਬਹੁਤ ਅੱਛਾ ਨੇਚਰ ਆ। ਪਹਿਲਾ ਜਿਹੜਾ ਬਲੌਗ ਸੀ, ਪਹਿਲੀ ਵੀਡੀਓ ਸੀਗੀ, ਉਹਦੇ ਵਿੱਚ ਵੀ ਇਹਨਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਸੀ ਤੇ ਉਹ ਵਧੀਆ ਵੀਡੀਓ ਚੱਲ ਰਹੀ ਆ, ਤੁਸੀਂ ਜਾ ਕੇ ਦੇਖਿਓ। ਮੈਂ ਉਹਦਾ ਅਹ, ਜਿਹੜਾ ਲਿੰਕ ਆ ਇਹਦੇ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ। ਤੇ ਵੀਰ ਜੀ ਬਹੁਤ ਵਧੀਆ ਤੁਸੀਂ ਇਨਫੋਰਮੇਸ਼ਨ ਦਿੱਤੀ, ਇਹਦਾ ਨਾਂ ਤਾਂ ਦੱਸ ਦਿਓ।
ਸਰ, ਨਾਮ ਮੇਰਾ ਸ਼ੁਭਮ ਹੈ।
ਤੁਹਾਡਾ ਸ਼ੁਭਮ ਆ, ਇੱਧਰ ਗੌਰਵ ਆ। ਨਹੀਂ, ਇਹਦੇ ਉੱਤੇ ਖੜੇ ਆ, ਇਹਦਾ ਨਾਮ ਕੀ ਆ?
ਇਹ ਤਾਂ ਸਪੀਡ ਬੋਟ ਹੈ।
ਇਹ ਤਾਂ ਸਪੀਡ ਸਪੀਡ ਬੋਟ ਹੀ ਕਹਿੰਦੇ ਆ ਜੀ, ਵੈਸੇ ਨਾਮ ਨਹੀਂ ਰੱਖਿਆ
ਸਪੀਡ ਬੋਟ ਨਾ,
ਹਾਂਜੀ ਜੀ, ਸਪੀਡ ਬੋਟ।
ਕੋਈ ਨਾ।
ਓਕੇ। ਤੇ ਕਦੀ ਦੇਖਿਆ ਕਿੰਨੀ ਕੁ ਸਪੀਡ ਤੱਕ ਚੱਲ ਜਾਂਦੀ ਹੈ ਇਹ?
ਹਾਂ, ਸੱਠ ਦੀ ਸਪੀਡ ਹੋ ਜਾਂਦੀ ਹੈ, ਸੱਠ ਦੇ ਉੱਪਰ ਵੀ ਚੱਲ ਜਾਂਦੀ, ਜਿੱਦਾਂ ਜ਼ਿਆਦਾ ਵੇਟ ਹੋ ਜਾਏ ਨਾ ਬੰਦਿਆਂ ਦਾ ਤਾਂ ਥੋੜੀ ਘਟ ਜਾਂਦੀ ਸਪੀਡ।
ਸੱਠ ਦੀ ਸਪੀਡ ਹੋ ਜਾਂਦੀ ਹੈ। ਅੱਛਾ,
ਜੇ ਕਮ ਸੇ ਕਮ ਛੇ ਸੱਤ ਬੰਦੇ ਹੋਣਗੇ ਤਾਂ ਸਪੀਡ ਪੰਜਾਹ ਸੱਠ ਦੀ ਕੱਢ ਜਾਂਦੀ।
ਮੇਨ ਸਾਡਾ ਇਹਦਾ ਕੀ ਹੈ ਕਿ ਇਹ ਗਵਰਨਮੈਂਟ ਅੰਦਰ ਵੀ ਹੁੰਦਾ ਨਾ, ਮੇਨ ਅਸੀਂ ਕਸਟਮਰ ਦੀ ਨਾ ਸੇਫਟੀ ਵੀ ਰੱਖਦੇ ਹਾਂ ਕਿ ਸਾਨੂੰ ਜ਼ਿਆਦਾ ਸਪੀਡ ਔਰ ਐਕਟੀਵਿਟੀ ਕਰਨਾ ਅਲਾਉਡ ਨਹੀਂ ਕੀਤਾ ਹੋਇਆ।
ਹਾਂ, ਓਕੇ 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 ਗੁੱਡ।
ਅਸੀਂ ਨੋਰਮਲ ਰੱਖਣਾ ਕਿ ਸੇਫ ਹੀ ਰਵੇ ਪਰਸਨ।
ਅੱਛਾ, ਇਹ- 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 ਇਹਦੇ ਲਈ ਤੁਹਾਨੂੰ ਟ੍ਰੇਨਿੰਗ ਵਗੈਰਾ ਵੀ ਮਿਲਦੀ ਹੋਊਗੀ ਸਪੈਸ਼ਲ ਕੋਈ ਨਾ?
ਹਾਂਜੀ ਜੀ,
ਹਾਂਜੀ ਹਾਂਜੀ, ਇਹ ਤਾਂ ਸਰਟੀਫਾਈਡ ਹੈ ਪੂਰਾ ਜੀ, ਸਰਟੀਫਿਕੇਟ ਵੀ ਹੈਗਾ, ਲਾਇਸੈਂਸ
ਸਰਟੀਫਾਈਡ ਸਰਟੀਫਿਕੇਟ ਹੈਗਾ?
ਨੈਸ਼ਨਲ ਦਾ ਲਾਇਸੈਂਸ ਹੈਗਾ ਮੇਰੇ ਕੋਲ, ਰੈਸਕਿਊ ਦਾ ਵੀ ਹੈਗਾ ਨਾ, ਬਾਕੀ ਬੋਟਿੰਗ ਦਾ ਵੀ।
ਹਾਂ,
ਰੈਸਕਿਊ ਵਗੈਰਾ ਵੀ ਕਰਦੇ ਹੁੰਦੇ ਆ ਇਹ।
ਓ ਵੈਰੀ ਓ ਵੈਰੀ ਗੁੱਡ, ਵੈਰੀ ਗੁੱਡ।
ਆਹੀ ਮਤਲਬ ਨਹੀਂ ਰਹਾ ਇੱਥੇ ਨਾ, ਪੂਰਾ ਸਰਟੀਫਾਈਡ ਬੰਦਾ ਹੈ।
ਯਾਨੀ ਅਸੀਂ ਪੂਰੇ ਸਿਕਿਉਰ ਹੈ, ਸੇਫ ਆ ਪੂਰੇ
ਹਾਂਜੀ
ਹਾਂਜੀ
ਨਾ ਆਪਾਂ।
ਹਾਂਜੀ, ਬੈਲਟਾਂ ਵਗੈਰਾ ਵੀ ਹੈਗੀਆਂ ਅੰਦਰ ਰੱਖਤੀਆਂ, ਬਾਕੀ ਉਹ ਸੇਫਟੀ
ਜੀ, ਬਿਲਕੁਲ ਬਿਲਕੁਲ ਸੇਫ।
ਤੇ
ਬੈਲਟ।
ਲਾਈਫ ਜੈਕਟ ਵੀ ਹੈ, ਲਾਈਫ ਬॉय भी है, कोई ऐसी वैसी दुर्घटना।
ਲਾਈਫ ਬॉय ਵੀ ਆ?
हाँ जी, life boy.
Life boy means?
हाँ, ये बचाने के लिए होता बंदों को, जैसे डूबना।
ਅੱਛਾ, ਮੈਂ ਆਪਣੀ ਲਾਈਫ ਬॉय ਸਾਬਣ ਦੀ ਗੱਲ ਕਰਦੇ ਆ।
नहीं नहीं, साबुन नहीं है। <laughs>
ਕਿਹੜਾ
ਅੱਛਾ, ਲਾਈਫ ਬॉय ਕਹਿੰਦੇ ਆ
हाँ, लाइफ,
ਲਾਈਫ ਬॉय ਚੱਕ ਕੇ ਦਿਖਾਓ।
ਇਹ? ਲਾਈਫ ਬॉय ਕਹਿੰਦੇ ਆ?
हाँ, लाइफ बॉय।
ਅੱਛਾ, ਮੈਨੂੰ ਨਹੀਂ ਪਤਾ ਸੀ।
ਕਿਹੜਾ ਕਿਹੜਾ ਲਾਈਫ ਬॉय ਕਿਹੜਾ ਹੈ, ਚੱਕ ਕੇ ਦਿਖਾਓ।
ये हैगा लाइफ बॉय।
ਆਹ ਫੜ ਲੈ।
ਅੱਛਾ, ਇਹ ਬॉय ਆ ਤੇ ਗਰਲ ਕਿਹੜੀ ਆ?
हाँ जी जी, ये लाइफ मतलब लाइफ बचाने वाला है।
ਨਹੀਂ, ਇਹ ਤਾਂ ਬॉय ਹੋ ਗਿਆ, ਗਰਲ ਕੌਣ ਸੀ ਹੈ?
गर्ल तो है नहीं इधर अभी। <laughs>
ਠੀਕ ਹੈ। ਤੇ ਯਾਰ ਬਹੁਤ ਆਨੰਦ ਆਇਆ ਵੀਰਾ ਜੀ, ਤੇ ਮਿਲਦੇ ਆ ਨੈਕਸਟ ਵਲੌਗ 'ਚ।